ਰਹੇ ਹੈ। ਇਹਨਾਂ ਦਾ ਭਵਿੱਖ ਜਿਸ ਨੂੰ ਮੈਂ ਵੋਟ ਪਾ ਰਿਹਾ, ਇਹਦੇ ਹੱਥ ਹੈ ਕਿ ਨਹੀਂ ਹੈ? ਤੁਸੀਂ ਇਹ ਫੈਸਲਾ ਪੰਜ ਅਕਤੂਬਰ ਨੂੰ ਮਸ਼ੀਨ ਤੇ ਬਟਨ ਨੱਪਣ ਲੱਗਿਆ ਆਪਣੇ ਆਪ ਕਰਨਾ ਹੈ। ਸੋ ਦੂਜੀ ਗੱਲ ਹੈ ਕਿ ਤੁਸੀਂ ਦੇਖਿਆ ਹੋਵੇਗਾ, ਦੂਜੀ ਪਾਰਟੀ ਵਾਲੇ ਕਹਿੰਦੇ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਇਹਨਾਂ ਨੇ ਫ੍ਰੀ ਪੰਜ ਸੇਵਾਵਾਂ ਜਨਤਾ ਨੂੰ ਦਿੱਤੀਆਂ, ਤਾਂ ਉਸ ਵਾਸਤੇ ਕਹਿੰਦੇ ਹੋਣੇ ਵੀ ਇਹ ਕੇਜਰੀਵਾਲ लोगों को ਫ੍ਰੀ की ਰੇਵੜੀ देता है। ਕੀ ਯਾਰ, ਕਿਸੇ ਨੂੰ ਦੇ ਬੱਚੇ ਨੂੰ ਸਿੱਖਿਆ ਫ੍ਰੀ ਦੇਣਾ ਇਹ ਫ੍ਰੀ ਦਾ ਕੰਮ ਹੈ ਕਿ ਨਹੀਂ ਹੈ? ਕਿਉਂਕਿ ਫੋਰਨ ਕੰਟਰੀਆਂ ਦੇ ਵਿੱਚ ਜਦੋਂ ਜਾਪਾਨ ਵਰਗੇ ਦੇਸ਼ਾਂ ਦੇ ਵਿੱਚ ਵੀ ਸਿੱਖਿਆ ਫ੍ਰੀ ਹੈ, ਸਵਾਸਥ ਫ੍ਰੀ ਹੈ। ਹਾਂ, ਇੱਕ ਰੇਵੜੀ ਹੋਰ ਦਿੰਦਾ ਸੀ, ਸੀਨਾ ਚੌੜਾ ਕਰਕੇ ਕਹਿੰਦੇ ਵੀ ਆਹ ਰੇਵੜੀ, ਹਾਂ, ਆਮ ਆਦਮੀ ਪਾਰਟੀ ਤੋਂ ਪਹਿਲਾਂ ਨਾ ਕਿਸੇ ਨੇ ਦਿੱਤੀ ਹੈ ਤੇ ਨਾ ਕੋਈ ਦੇ ਸਕਦਾ ਹੈ। ਜਿਸ ਵੀ ਪਰਿਵਾਰ ਦਾ ਬੱਚਾ ਡਿਊਟੀ ਕਰਦੇ ਸ਼ਹੀਦ ਹੁੰਦਾ ਹੈ, ਚਲੋ ਉਸ ਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਇੱਕ ਕਰੋੜ ਦੀ ਸਨਮਾਨ ਦੀ ਰਾਸ਼ੀ ਉਹਦੇ ਘਰ ਜਾ ਕੇ ਦਿੱਤੀ ਹੈ। ਜੇ ਮੈਂ ਹੋਰ ਦਿੰਦਾ ਤਾਂ ਮੈਨੂੰ ਹੱਥ ਖੜ੍ਹਾ ਕਰਕੇ ਜ਼ਰੂਰ ਦੱਸਿਓ। ਤੇ ਸੋ।